ਅਸੀਂ ਬੱਸਾਂ ਦੇ ਵਿੱਚ ਟੋਪੀਆਂ ਲੈ ਕੇ ਪ੍ਰਚਾਰ ਕੀਤਾ ਸੀ ਇਹਨਾਂ ਦਾ, ਪਰ ਸਾਡੀ ਇਹਨਾਂ ਨੇ ਸੁਣਵਾਈ ਨਹੀਂ ਕੀਤੀ। ਉਲਟਾ ਸਾਡੇ ਸਿਰ ਤੱਕ ਪਾੜ ਤੇ ਸਾਨੂੰ ਕੁੱਟ-ਕੁੱਟ ਕੇ ਨੰਗੇ ਕਰਤਾ ਇਹਨਾਂ ਨੇ। ਸਾਡੇ ਸਾਥੀਆਂ ਨੂੰ ਘਰਾਂ 'ਚੋਂ ਚੱਕ ਕੇ 307 ਦੇ ਪਰਚੇ ਪਾਤੇ ਸਾਡੇ, ਤੇ ਅੱਜ ਵੀ ਸਾਡੇ ਸਾਥੀ ਜੇਲ੍ਹਾਂ 'ਚ ਬੈਠੇ ਆ। ਐਡਾ ਅਸੀਂ ਇਹਨਾਂ ਦਾ ਕੀ ਸਰਕਾਰ ਦਾ ਮਾੜਾ ਕੀਤਾ ਸੀ?
ਜਦੋਂ ਤੋਂ ਮਾਸਟਰ ਦੇ ਮੁੰਡੇ ਦੀ ਸਰਕਾਰ ਆਈ ਹੈ, ਆਮ ਲੋਕਾਂ ਦੇ ਘਰ ਜਿਹੜੇ ਹੈਗੇ ਕਹਿੰਦੇ ਨੇ ਵੀ ਆਮ ਲੋਕਾਂ ਦੀ ਸਰਕਾਰ ਆ, ਉਹਨਾਂ ਦੀ ਸਰਕਾਰ ਆਈ ਆ, ਤਾਂ ਉਦੋਂ ਤੋਂ ਸਾਨੂੰ ਲਗਭਗ 4 ਸਾਲਾਂ ਤੋਂ ਜਿਹੜੀ ਸਾਡੀ ਤਨਖਾਹ ਏ, ਜਾਂ ਤਾਂ ਬੱਸ ਸਟੈਂਡ ਦਾ ਗੇਟ ਬੰਦ ਕਰਕੇ ਲੈਣੀ ਪੈਂਦੀ ਆ, ਜਾਂ ਸਾਨੂੰ ਗੇਟ ਰੈਲੀਆਂ ਕਰਕੇ ਲੈਣੀ ਪੈਂਦੀ ਆ।
12 ਤਰੀਕ ਨੂੰ ਟੋਟਲੀ PRTC ਔਰ ਪਨ ਬੱਸ ਦੀਆਂ ਜੋ ਬੱਸਾਂ ਨੇ, ਅਸੀਂ ਸਟ੍ਰਾਈਕ ਤੇ ਜਾ ਰਹੇ ਹਾਂ। ਸਾਡੇ ਸਾਥੀਆਂ ਨੂੰ ਰਿਹਾ ਕਰਦੇ ਆ ਤੇ ਸਾਡੀਆਂ ਜੋ ਮੰਨੀਆਂ ਹੋਈਆਂ ਮੰਗਾਂ ਉਸ ਨੂੰ ਸਵੀਕਾਰ ਕਰਦੇ ਆ ਜਾਂ ਲਾਗੂ ਕਰਦੇ ਆ ਤਾਂ ਮੋਸਟ welcome. ਜੇਕਰ ਨਹੀਂ ਕਰਨਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਰਕਾਰ ਨੂੰ ਇਸ ਦੇ ਨਤੀਜੇ ਆ ਉਹ ਭੁਗਤਣ ਲਈ ਤਿਆਰ ਹੋਵੇ ਸਰਕਾਰ।
RMB television ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੁਰਿੰਦਰ ਕੰਬੋਜ। ਅੱਜ ਪੰਜਾਬ ਦੇ ਵਿੱਚ ਗਣਤੰਤਰ ਦਿਵਸ 26 ਜਨਵਰੀ ਪੂਰੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ, ਪਰ ਇੱਕ ਪਾਸੇ ਬਠਿੰਡਾ ਬੱਸ ਸਟੈਂਡ ਦੇ ਵਿੱਚ ਮੁਲਾਜ਼ਮਾਂ ਦੇ ਵੱਲੋਂ ਗੇਟ ਰੈਲੀ ਕੀਤੀ ਜਾ ਰਹੀ ਹੈ ਕਿ ਇਹਨਾਂ ਦੇ ਮੁਲਾਜ਼ਮ ਪਿਛਲੇ 2 ਮਹੀਨੇ ਤੋਂ ਪੰਜਾਬ ਪੁਲਿਸ ਨੇ ਚੱਕੇ ਹੋਏ ਨੇ। ਇਹਨਾਂ ਦੇ ਮੰਗਾਂ ਨੂੰ ਲੈ ਕੇ ਜੋ ਪਿਛਲੇ ਦਿਨੀ ਧਰਨਾ ਲਾਇਆ ਸੀ, ਤਾਂ ਇਹਨਾਂ ਦੇ ਮੁਲਾਜ਼ਮਾਂ ਨੂੰ ਪੰਜਾਬ ਪੁਲਿਸ ਦੇ ਵੱਲੋਂ ਚੱਕ ਲਿਆ ਗਿਆ ਸੀ ਤੇ ਜੇਲ੍ਹ ਦੇ ਵਿੱਚ ਰੱਖਿਆ ਸੀ। ਤਾਂ ਉਸੇ ਦੇ ਵਿਰੋਧ ਦੇ ਵਿੱਚ ਅੱਜ ਇਹਨਾਂ ਮੁਲਾਜ਼ਮਾਂ ਦੇ ਵੱਲੋਂ ਗੇਟ ਰੈਲੀ ਰੱਖੀ ਗਈ ਹੈ। ਤਾਂ ਮੁਲਾਜ਼ਮਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕਿਸ ਮਸਲੇ ਨੂੰ ਲੈ ਕੇ ਰੈਲੀ ਰੱਖੀ ਗਈ ਸੀ?
ਰੈਲੀ ਰੱਖਣ ਦਾ ਮੁੱਖ ਮਕਸਦ ਸੀ ਜੋ ਆਪਣਾ ਅੱਜ 26 ਜਨਵਰੀ ਗਣਤੰਤਰ ਦਿਵਸ ਹੈ, ਜੋ ਸਾਡੇ ਭਾਰਤ ਦਾ ਸੰਵਿਧਾਨ ਹੈ, ਗਣਤੰਤਰ ਹੈ, ਉਹ ਅੱਜ ਇਹ ਚੀਜ਼ ਦਰਸਾਉਂਦਾ ਹੈ ਕਿ ਅਸੀਂ ਆਜ਼ਾਦ ਮੁਲਕ ਦੇ ਵਿੱਚ ਆਜ਼ਾਦਾਂ ਦੀ ਤਰ੍ਹਾਂ ਆਪਣੀਆਂ ਮੰਗਾਂ ਰੱਖ ਕੇ ਆਪਣੇ ਸੰਵਿਧਾਨ ਦੇ ਮੁਤਾਬਕ ਅਸੀਂ ਆਪਣੇ ਬਣਦੇ ਹੱਕ ਮੰਗ ਸਕਦੇ ਹਾਂ ਔਰ ਹੱਕਾਂ ਜੇਕਰ ਜੋ ਚੀਜ਼ਾਂ ਗਲਤ ਆ ਉਸ ਦੇ ਅਸੀਂ ਖਿਲਾਫ ਬੋਲ ਸਕਦੇ ਹਾਂ। ਪਰ ਹੋਇਆ ਕੀ, ਉਸ ਦੇ ਉਲਟ ਜੋ ਸਾਡੀ ਸਮੇਂ ਦੀ ਮੌਜੂਦਾ ਸਰਕਾਰ ਆ, ਇਹ ਹੱਕ ਮੰਗਦਿਆਂ ਨੂੰ, ਆਵਾਜ਼ ਬੁਲੰਦ ਕਰਦਿਆਂ ਨੂੰ ਗਲਾ ਘੁੱਟਣ ਦੇ ਵਿੱਚ ਲੱਗੀ ਆ। ਜੋ ਸਾਡੇ ਅਦਾਰੇ ਦੇ ਵਿੱਚ ਪਿਛਲੇ ਦਿਨੀ ਦੇਖਣ ਨੂੰ ਮਿਲਿਆ, ਜੋ ਅਦਾਰੇ ਦਾ ਨਿੱਜੀਕਰਨ ਹੁੰਦਾ ਜਾ ਰਿਹਾ ਔਰ ਨਿੱਜੀਕਰਨ ਹੁੰਦੇ ਨੂੰ ਸਮਾਂ ਹੋ ਗਿਆ ਲਗਭਗ ਆਮ ਆਦਮੀ ਪਾਰਟੀ ਦੀ ਜੋ ਸਰਕਾਰ ਆ, 4 ਸਾਲ ਬੀਤਣ ਦੇ ਬਾਵਜੂਦ ਬਾਰ-ਬਾਰ ਕਿਲੋਮੀਟਰ ਗੱਡੀਆਂ ਦਾ ਟੈਂਡਰ ਲੈ ਕੇ ਆਉਣਾ ਔਰ ਜੋ ਸਾਡੀਆਂ ਮੰਨੀਆਂ ਹੋਈਆਂ ਮੰਗਾਂ, ਕਹਿਣ ਦਾ ਭਾਵ ਕਿ ਲੀਗਲ ਮੰਗਾਂ ਸਾਡੀਆਂ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰ ਦੇਣਾ ਜਾਂ ਕੰਡੀਸ਼ਨਾਂ ਦੇ ਵਿੱਚ ਸੋਧ ਕਰ ਦੇਣਾ ਜਾਂ ਹੋਰ ਵੀ ਕੇਸ ਜਿੱਤ ਚੁੱਕੇ ਸਾਥੀਆਂ ਨੂੰ ਵੀ ਉਹਨਾਂ ਨੂੰ ਰੈਗੂਲਰ ਕਰ ਦੇਣਾ ਜਾਂ ਆਊਟਸੋਰਸ ਜੋ ਸਾਡਾ ਸਿਸਟਮ ਹੈ, ਗੰਧਲਾਪਣ ਹੈ, ਜੰਗਲਵਾਦ ਆ, ਉਸ ਨੂੰ ਖਤਮ ਕਰ ਦੇਣਾ, ਉਹ ਇਹ ਸਰਕਾਰ ਨੇ ਖੁਦ ਆਪ ਵੀ ਆਖਿਆ, ਬੋਲਿਆ, ਆਪਣੀਆਂ ਕੈਬਨਿਟ ਮੀਟਿੰਗਾਂ ਦੇ ਵਿੱਚ ਵੀ ਗੱਲਾਂ ਹੋਈਆਂ ਔਰ ਜਥੇਬੰਦੀ ਦੇ ਨਾਲ ਵੀ ਇਹ ਚੀਜ਼ਾਂ ਮੰਨ ਚੁੱਕੇ ਆ ਕਿ ਇਹਨਾਂ ਦੀਆਂ ਮੰਗਾਂ ਜੋ ਵਾਜਬ ਨੇ ਤੇ ਜਾਇਜ਼ ਨੇ, ਇਹਨਾਂ ਦੀਆਂ ਕਰ ਦੇਣੀਆਂ ਚਾਹੀਦੀਆਂ। ਪਰ ਉਸ ਦੇ ਉਲਟ ਇਹ ਕਹਿੰਦੇ ਜੀ ਨਿੱਜੀਕਰਨ ਅਸੀਂ ਨਹੀਂ ਕਰਨਾ ਅਦਾਰਿਆਂ ਦਾ, ਔਰ ਨਿੱਜੀਕਰਨ ਇਸ ਸਰਕਾਰ ਦੇ ਵਿੱਚ ਸਭ ਤੋਂ ਵੱਧ ਹੋਣ ਲੱਗਿਆ ਔਰ ਵਾਰ-ਵਾਰ ਅਦਾਰੇ ਦੀਆਂ ਬੱਸਾਂ ਪਾਉਣ ਦੀ ਜਗ੍ਹਾ ਤੇ ਕਿਲੋਮੀਟਰ ਬੱਸਾਂ ਪਾਉਣ ਦੀ ਕੋਸ਼ਿਸ਼ ਕੀਤੀ ਸਰਕਾਰ ਨੇ। ਜੇਕਰ ਜਥੇਬੰਦੀ ਨੇ ਵਿਰੋਧ ਕੀਤਾ ਤੇ ਲਾਸਟ ਤੱਕ ਸਾਡੇ ਨਾਲ ਮੀਟਿੰਗ ਦਰ ਮੀਟਿੰਗ ਹੁੰਦੀ ਆਈ ਕਿ ਤੁਸੀਂ ਇਸ ਤੋਂ ਬੈਕਫੁੱਟ ਤੇ ਹਟੋ, ਅਦਾਰੇ ਦਾ ਨਿੱਜੀਕਰਨ ਹੁੰਦਾ ਉਹ ਸਾਡਾ ਕੰਮ ਆ, ਅਸੀਂ ਚਲਾਉਣਾ, ਅਸੀਂ ਦੇਖਣਾ ਕਰਨਾ ਜਾਂ ਨਹੀਂ ਕਰਨਾ, ਤੇ ਇਹ ਚੀਜ਼ ਤੋਂ ਤੁਸੀਂ ਛੱਡ ਕੇ ਹੋਰ ਮੰਗਾਂ ਵੱਲ ਧਿਆਨ ਦਿਓ। ਕਹਿਣ ਦਾ ਭਾਵ ਜੋ ਪਬਲਿਕ ਦੀ ਮੰਗ ਹੈ, ਜੋ ਅਦਾਰੇ ਨੂੰ ਚਲਾਉਣ ਦੀ ਮੰਗ ਆ, ਅਦਾਰੇ ਨੂੰ ਰੱਖਣ ਦੀ ਮੰਗ ਆ, ਅਦਾਰੇ ਨੂੰ ਸੰਜੀਦਾ ਰੱਖਣ ਦੀ ਮੰਗ ਆ ਕਿ ਸਾਡਾ PRTC ਤੇ ਪੰਜਾਬ ਰੋਡਵੇਜ ਦੀਆਂ ਜੋ ਬੱਸਾਂ ਨੇ ਮਾਲਕੀ ਦੀਆਂ, ਅਸੀਂ ਚਾਹੁੰਦੇ ਹਾਂ ਕਿ ਸਾਡਾ ਅਦਾਰਾ ਪ੍ਰਫੁੱਲਤ ਰਵੇ, ਵਾਧਾ ਫੁੱਲਦਾ ਰਵੇ। ਇਸ ਦੇ ਵਿੱਚ ਕਿਲੋਮੀਟਰ ਬੱਸਾਂ, ਕਹਿਣ ਦਾ ਭਾਵ ਪ੍ਰਾਈਵੇਟ ਬੱਸਾਂ ਜੋ 5 ਸਾਲ ਲਈ ਸਾਨੂੰ ਦਿਖਾਵੇ ਲਈ ਆਉਣਗੀਆਂ ਤੇ ਉਹ ਜੋ ਸਾਡੇ ਟਰਾਂਸਪੋਰਟਰ, ਵੱਡੇ ਟਰਾਂਸਪੋਰਟਰ ਆ, ਉਹਨਾਂ ਬੱਸਾਂ ਨੂੰ ਉਹ ਵਾਪਸ ਲੈ ਜਾਣਗੇ ਆਪਣੇ ਘਰ ਤੇ ਸਾਡੇ ਕੋਲ ਸਾਡੇ ਅਦਾਰੇ ਦੀ ਮਾਲਕੀ ਦੀ ਬੱਸ ਨਹੀਂ ਰਹਿਣੀ। ਸੋ ਜੋ ਸਾਡੀ ਲੜਾਈ ਮੇਨ ਸੀ ਕਿ ਕਿਲੋਮੀਟਰ ਬੱਸਾਂ ਨਾ ਪਾਈਆਂ ਜਾਣ, ਅਦਾਰੇ ਦੀਆਂ ਬੱਸਾਂ ਪਾਓ। ਅਦਾਰੇ ਦੀਆਂ ਜਦੋਂ ਮਾਲਕੀ ਦੀਆਂ ਬੱਸਾਂ ਸਾਡੇ ਕੋਲ ਹੋਣਗੀਆਂ, ਸਾਡਾ ਅਦਾਰਾ ਪ੍ਰਫੁੱਲਤ ਹੋਊਗਾ। ਸਾਡੇ ਵਿਭਾਗ ਦੇ ਵਿੱਚ ਕੱਚੇ ਕਰਮਚਾਰੀ ਜੋ 23-24 ਸਾਲ ਤੋਂ ਕੰਮ ਕਰਦੇ ਆ ਰਹੇ ਆ, ਉਹ ਪੱਕੇ ਹੋਣਗੇ, ਸਾਡਾ ਸਿਸਟਮ ਚੱਲਦਾ ਰਹੂਗਾ। ਪਰ ਹੋਇਆ ਕਿ ਜਦੋਂ 28 ਨਵੰਬਰ ਨੂੰ ਅਸੀਂ ਉਹਦੇ ਵਿਰੋਧ ਦੇ ਵਿੱਚ ਗੇਟ ਰੈਲੀਆਂ ਕਰਨੀਆਂ ਸੀ, ਸਾਡੇ ਸਾਥੀਆਂ ਨੂੰ ਚੱਕ ਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਤੇ ਜੇਲ੍ਹਾਂ ਦੇ ਵਿੱਚ ਬੰਦ ਸਾਥੀ ਸਾਡੇ 10 ਸਾਥੀ ਅੱਜ ਵੀ ਬੰਦ ਨੇ ਤੇ ਉਹਨਾਂ ਨੂੰ ਲਗਾਤਾਰ ਅੱਜ 60 ਦਿਨ ਹੋ ਗਿਆ ਜੇਲ੍ਹਾਂ ਦੇ ਵਿੱਚ ਬੰਦ ਤੇ 307 ਵਰਗੀਆਂ ਧਾਰਾਵਾਂ ਲਾ ਕੇ ਪਰਚੇ ਪਾ ਕੇ ਉਹਨਾਂ ਤੇ ਸੁੱਟ ਦਿੱਤਾ ਕਿ ਜਿਵੇਂ ਉਹਨਾਂ ਨੇ ਬੜਾ ਵੱਡਾ ਤਸ਼ੱਦਦ ਢਾ ਦਿੱਤਾ ਹੋਵੇ ਤੇ ਅੱਜ ਤੱਕ ਉਹਨਾਂ ਨੂੰ ਸਰਕਾਰ ਕੱਢਣ ਦੇ ਵਿੱਚ ਆਨਾਕਾਨੀ ਕਰਦੀ ਆ ਰਹੀ ਆ। ਸੋ ਸਾਡੀ ਮੈਨੇਜਮੈਂਟ ਨੂੰ ਤੇ ਸਰਕਾਰ ਨੂੰ ਅਪੀਲ ਵੀ ਆ ਔਰ ਚੇਤਾਵਨੀ ਵੀ ਆ, ਆਉਣ ਵਾਲੇ ਸਮੇਂ ਦੇ ਵਿੱਚ ਜੋ ਸਾਡੀ ਦੇਸ਼ ਵਿਆਪੀ ਹੜਤਾਲ ਹੋਣ ਜਾ ਰਹੀ ਹੈ 12 ਤਰੀਕ ਨੂੰ, ਅਸੀਂ ਉਹਦੇ ਸਮਰਥਨ ਦੇ ਵਿੱਚ ਹੜਤਾਲ ਪੂਰਨ ਤੌਰ ਤੇ ਕਰਾਂਗੇ। ਔਰ ਪਬਲਿਕ ਨੂੰ ਵੀ ਅਸੀਂ ਅੱਜ ਦੱਸਣਾ ਚਾਹੁੰਦੇ ਹਾਂ ਕਿ 12 ਤਰੀਕ ਨੂੰ ਟੋਟਲੀ PRTC ਔਰ ਪਨਬੱਸ ਦੀਆਂ ਜੋ ਬੱਸਾਂ ਨੇ ਅਸੀਂ ਸਟ੍ਰਾਈਕ ਤੇ ਜਾ ਰਹੇ ਹਾਂ। ਔਰ ਜੋ ਸਾਡੀ ਹੁਣ 27 ਤਰੀਕ ਨੂੰ ਕੱਲ੍ਹ ਮੀਟਿੰਗ ਆ ਜਥੇਬੰਦੀ ਦੀ ਟੋਟਲ ਦੂਜੀਆਂ ਸਾਡੀਆਂ ਲੜਨ ਵਾਲੀਆਂ ਜਥੇਬੰਦੀਆਂ ਦੇ ਨਾਲ, ਔਰ 28 ਤਰੀਕ ਨੂੰ ਸਾਡੀ ਟਰਾਂਸਪੋਰਟ ਮੰਤਰੀ ਜੀ ਨੇ ਮੀਟਿੰਗ ਬੁਲਾਈ ਹੈ। ਜੇਕਰ ਉੱਥੇ ਸੱਦ ਕੇ ਸਾਡੇ ਸਾਥੀਆਂ ਨੂੰ ਰਿਹਾ ਕਰਦੇ ਆ ਤੇ ਸਾਡੀਆਂ ਜੋ ਮੰਨੀਆਂ ਹੋਈਆਂ ਮੰਗਾਂ ਉਸ ਨੂੰ ਸਵੀਕਾਰ ਕਰਦੇ ਆ ਜਾਂ ਲਾਗੂ ਕਰਦੇ ਆ ਤਾਂ ਮੋਸਟ welcome, ਜੇਕਰ ਨਹੀਂ ਕਰਨਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਰਕਾਰ ਨੂੰ ਇਸ ਦੇ ਨਤੀਜੇ ਆ ਉਹ ਭੁਗਤਣ ਲਈ ਤਿਆਰ ਹੋਵੇ ਸਰਕਾਰ। ਜਥੇਬੰਦੀ ਹੁਣ ਟੋਟਲ ਅਸੀਂ ਜੋ ਸਾਡਾ ਸਾਂਝਾ ਫਰੰਟ ਮੋਰਚਾ ਅਦਰ ਸਟੇਟਾਂ ਦੇ ਨਾਲ ਵੀ ਜੁੜ ਕੇ ਬਣ ਚੁੱਕਿਆ। ਪਿਛਲੇ ਦਿਨੀ ਜੋ ਹਿਮਾਚਲ ਰੋਡਵੇਜ਼ ਸੀ ਜਾਂ ਹਰਿਆਣਾ ਰੋਡਵੇਜ਼ ਸੀ ਜਾਂ CTU ਸੀ, ਅਸੀਂ ਸਾਰਿਆਂ ਨੇ ਇੱਕ ਮੰਚ ਤੋਂ ਇਕੱਠੇ ਹੋ ਕੇ ਇੱਕ ਮੰਚ ਤਿਆਰ ਕਰਕੇ, ਪਲੇਟਫਾਰਮ ਤਿਆਰ ਕਰਕੇ ਵੱਡੀ ਲੜਾਈ ਦਾ ਆਗਾਜ਼ ਕਰਾਂਗੇ।
ਬਈ ਤੁਸੀਂ ਤਾਂ ਕੱਚੇ ਤੋਂ ਪੱਕੇ ਹੋਣ ਦੇ ਲਈ ਅੰਦੋਲਨ ਕਰ ਰਹੇ ਹੋ, ਧਰਨੇ ਲਾ ਰਹੇ ਹੋ, ਪਰ ਜੇਕਰ ਕਿਲੋਮੀਟਰ ਸਕੀਮ ਲਾਗੂ ਹੁੰਦੀ ਤੁਹਾਡੀ ਤਾਂ ਨੌਕਰੀ ਵੀ ਖਤਰੇ ਦੇ ਵਿੱਚ ਹੈ।
ਬਿਲਕੁਲ ਜੀ, ਜੇ ਕਿਲੋਮੀਟਰ ਸਕੀਮ ਤਹਿਤ ਬੱਸਾਂ ਅਦਾਰੇ ਦੇ ਵਿੱਚ ਪੈਂਦੀਆਂ ਨੇ ਤਾਂ ਜਿਹੜਾ ਉਸ 'ਤੇ ਸਿਰਫ ਕਨੈਕਟਰ ਹੈ ਜਿਹੜਾ ਉਹ ਸਰਕਾਰੀ ਅਦਾਰੇ ਦਾ ਚੱਲੂਗਾ, ਜਿਹੜੇ ਉਹਦੀ ਰਿਪੇਅਰ ਆ ਉਹ ਵੀ ਬਾਹਰੋਂ ਪ੍ਰਾਈਵੇਟ ਹੋਵੇਗੀ, ਜਿਹੜਾ ਡਰਾਈਵਰ ਆ ਉਹ ਵੀ ਉਹਦਾ ਪ੍ਰਾਈਵੇਟ ਹੋਵੇਗਾ। ਜਿਹੜੀ ਉਹ ਕਿਲੋਮੀਟਰ ਬੱਸ ਆ ਉਹ ਸਿਰਫ 5 ਸਾਲ ਲਈ ਸਾਡੇ ਅਦਾਰੇ ਵਿੱਚ ਸੇਵਾਵਾਂ ਨਿਭਾਵੇਗੀ, ਜਿਹੜਾ 5 ਸਾਲਾਂ ਦੇ ਵਿੱਚ ਮੋਟਾ ਪੈਸਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਮਾ ਕੇ ਜਿਹੜਾ ਕਾਰਪੋਰੇਟ ਘਰਾਣਾ ਹੋਊਗਾ ਉਹ ਆਪਦੇ ਘਰਾਂ ਵਿੱਚ ਲੈ ਜਾਊਗਾ। 5 ਸਾਲਾਂ ਬਾਅਦ ਉਹ ਬੱਸ ਵੀ ਲੈ ਜਾਊਗਾ। ਅਤੇ ਜੇਕਰ ਸਰਕਾਰ ਆਪਦੀਆਂ ਸਰਕਾਰੀ ਬੱਸਾਂ ਪਾਉਂਦੀ ਆ, ਉਹਦੇ ਨਾਲ ਸਰਕਾਰੀ ਬੱਸ ਆ ਜਿਹੜੀ 15 ਸਾਲ ਤੱਕ ਸਾਡੇ ਵਿੱਚ ਸੇਵਾ ਨਿਭਾਊਗੀ। ਸਰਕਾਰੀ ਬੱਸ ਦੇ ਪੈਣ ਨਾਲ ਇੱਕ ਬੱਸ ਦੇ ਮਗਰ ਘੱਟੋ ਘੱਟ 7 ਜਣਿਆਂ ਨੂੰ ਰੁਜ਼ਗਾਰ ਮਿਲਦਾ। ਜਿਹੜੇ ਨੌਜਵਾਨ ਬੇਰੁਜ਼ਗਾਰ ਤੁਰੇ ਫਿਰਦੇ ਆ, ਜੇਕਰ ਸਰਕਾਰ ਸਰਕਾਰੀ ਬੱਸਾਂ ਪਾਉਂਦੀ ਆ ਤਾਂ ਉਹਨਾਂ ਨੂੰ ਇੱਕ ਬੱਸ ਮਗਰ 7 ਨੌਜਵਾਨਾਂ ਨੂੰ ਰੁਜ਼ਗਾਰ ਵੀ ਮਿਲੂਗਾ, ਅਦਾਰੇ ਦੀਆਂ ਜੜ੍ਹਾਂ ਵੀ ਮਜ਼ਬੂਤ ਹੋਣਗੀਆਂ ਅਤੇ ਨਾਲ ਦੀ ਨਾਲ ਜਿਹੜੇ ਸਾਡੇ ਕੱਚੇ ਮੁਲਾਜ਼ਮ ਆ, ਅਸੀਂ ਜਿਹੜੇ ਲੰਮੇ ਸਮੇਂ ਤੋਂ 2004 ਤੋਂ 5 ਤੋਂ ਜਿਹੜਾ ਇਸ ਅਦਾਰੇ ਨੂੰ ਸੇਵਾਵਾਂ ਪ੍ਰਦਾਨ ਕਰ ਰਹੇ ਹਾਂ, ਸਾਡੀ ਜਿਹੜੀ ਨੌਕਰੀ ਆ ਸਰਕਾਰ ਉਹ ਵੀ ਪੱਕਾ ਜਿਹੜੀ ਆ ਕਰੇਗੀ, ਕਰਨਾ ਚਾਹੀਦਾ, ਕਿਉਂਕਿ ਅਸੀਂ ਲੰਮਾ ਸਮੇਂ ਤੋਂ ਜਿਹੜਾ ਸੰਤਾਪ ਆ ਉਹ ਹੰਢਾ ਰਹੇ ਹਾਂ। ਸਾਡੀਆਂ ਨਿਗੂਣੀਆਂ ਤਨਖਾਹਾਂ ਨੇ, 14 ਤੋਂ 12 ਤੋਂ 13 ਹਜ਼ਾਰ 'ਤੇ ਅਸੀਂ ਜਿਹੜੀ ਆਪਣੀਆਂ ਸੇਵਾਵਾਂ ਨਿਭਾ ਰਹੇ ਹਾਂ, ਅਸੀਂ ਆਪਦੇ ਬੱਚਿਆਂ ਦਾ ਜਿਹੜਾ ਪਾਲਣ ਪੋਸ਼ਣ ਕਰ ਰਹੇ ਹਾਂ। ਅਤੇ ਜਿਹੜੀਆਂ ਸਾਨੂੰ ਇਸ ਵਾਰ ਤਾਂ ਬਹੁਤ ਉਮੀਦ ਸੀ ਵੀ ਜਿਹੜੀ ਲੋਹੜੀ ਆ ਸਾਡੀ ਬੜੀ ਅਸੀਂ ਚਾਵਾਂ ਨਾਲ ਮਨਾਵਾਂਗੇ, ਪਰ ਇਹ ਜਿਹੜੀ ਸਰਕਾਰ ਆ ਐਡੀ ਇਹੋ ਜਿਹੀ ਸਰਕਾਰ ਅੱਜ ਤੱਕ ਪੰਜਾਬ ਦੇ ਵਿੱਚ ਆਈ ਨਹੀਂ ਕਿ ਇਸ ਸਰਕਾਰ ਨੇ ਸਾਡੀ ਜਿਹੜੀ ਲੋਹੜੀ ਹੈ ਐਤਕੀ ਉਹ ਵੀ ਸਾਡੀ ਵਾਂਝੀ ਰੱਖੀ ਆ। ਸਾਡੀ ਜਿਹੜੀ ਤਨਖਾਹ ਹੈ ਉਹ ਵੀ 22-23 ਤਰੀਕ ਨੂੰ ਆਈ ਆ, ਜਿਹਦੇ ਨਾਲ ਵਰਕਰਾਂ ਦੇ ਨੇ ਬੜੇ ਚਾਵਾਂ ਨਾਲ ਇਹ ਸਰਕਾਰ ਬਣਾਈ ਸੀਗੀ। ਪਰ ਹੁਣ ਜੇ ਸਰਕਾਰ ਨੇ ਜਿਹੜੀ 28 ਤਰੀਕ ਦੀ ਸਾਡੀ ਮੀਟਿੰਗ ਆ ਉਸ ਵਿੱਚ ਪੁਖਤੇ ਹੱਲ ਨਾ ਕੀਤੇ, ਜੇ ਸਾਡੀਆਂ ਜਾਇਜ਼ ਮੰਗਾਂ ਦਾ ਕੋਈ ਹੱਲ ਨਾ ਕੀਤਾ, ਤਾਂ ਜਿਸ ਤਰ੍ਹਾਂ ਅਸੀਂ ਇਹ ਸਰਕਾਰ ਨੂੰ ਲਿਆਉਣ ਦੇ ਵਿੱਚ ਕਾਮਯਾਬ ਹੋਏ ਸੀ, ਉਸੇ ਤਰ੍ਹਾਂ ਇਸ ਸਰਕਾਰ ਦਾ ਅਸੀਂ ਭੰਡੀ ਪ੍ਰਚਾਰ ਕਰਕੇ ਲੋਕਾਂ ਦੇ ਵਿੱਚ ਇਸ ਸਰਕਾਰ ਦਾ ਵਿਰੋਧ ਕਰਕੇ ਇਹਨਾਂ ਨੂੰ 2027 ਦੀਆਂ ਚੋਣਾਂ ਦਾ ਜਿਹੜਾ ਹਾਰ ਦਾ ਸਾਹਮਣਾ ਜਿਹੜਾ ਕਰਾਵਾਂਗੇ। ਇਹ ਸਾਡੇ ਸਰਕਾਰ ਨੂੰ ਬੇਨਤੀ ਆ ਕਿ ਸਾਡੀਆਂ ਜਿਹੜੀਆਂ ਮੰਗਾਂ ਹੈ ਉਹਨਾਂ ਦਾ ਪ੍ਰੋਪਰ ਹੱਲ ਕਰੇ।
ਮਤਲਬ ਉਹ ਮੰਗਾਂ ਤਾਂ ਕੀ ਮੰਨੀਆਂ ਜਾਣੀਆਂ, ਜਿਹੜੀ ਤਨਖਾਹ ਮਿਲਦੀ ਹੈ ਤੁਹਾਨੂੰ ਉਹ ਵੀ ਲੇਟ ਪਾਈ ਜਾਂਦੀ ਹੈ।
ਨਹੀਂ, ਬਿਲਕੁਲ ਜੀ, ਜਿਹੜੀ ਪਿਛਲੀਆਂ ਸਰਕਾਰਾਂ ਸੀਗੀਆਂ ਉਹਨਾਂ ਦੇ ਸਮੇਂ 'ਚ ਜਿਹੜੀ ਸਾਨੂੰ ਤਨਖਾਹ ਸੀਗੀ ਉਹ ਸਾਨੂੰ 10 ਤਰੀਕ ਤੋਂ ਪਹਿਲਾਂ ਮਿਲ ਜਾਂਦੀ ਸੀ, ਪਰ ਜਦੋਂ ਤੋਂ ਮਾਸਟਰ ਦੇ ਮੁੰਡੇ ਦੀ ਸਰਕਾਰ ਆਈ ਆ, ਆਮ ਲੋਕਾਂ ਦੇ ਘਰ ਜਿਹੜੇ ਹੈਗੇ ਕਹਿੰਦੇ ਨੇ ਵੀ ਆਮ ਲੋਕਾਂ ਦੀ ਸਰਕਾਰ ਆ, ਉਹਨਾਂ ਦੀ ਸਰਕਾਰ ਆਈ ਆ, ਤਾਂ ਉਦੋਂ ਤੋਂ ਸਾਨੂੰ ਲਗਭਗ 4 ਸਾਲਾਂ ਤੋਂ ਜਿਹੜੀ ਸਾਡੀ ਤਨਖਾਹ ਏ ਜਾਂ ਤਾਂ ਬੱਸ ਸਟੈਂਡ ਦਾ ਗੇਟ ਬੰਦ ਕਰਕੇ ਲੈਣੀ ਪੈਂਦੀ ਆ, ਜਾਂ ਸਾਨੂੰ ਗੇਟ ਰੈਲੀਆਂ ਕਰਕੇ ਲੈਣੀ ਪੈਂਦੀ ਆ, ਜਾਂ ਸਾਨੂੰ ਕਿਸੇ ਵੀ ਤਰ੍ਹਾਂ ਦੀ ਚੇਤਾਵਨੀ ਦੇ ਕੇ ਜਿਹੜੀ ਆ ਮੈਨੇਜਮੈਂਟ ਤੋਂ ਤਨਖਾਹ ਜਿਹੜੀ ਪਵਾਉਣੀ ਪੈਂਦੀ ਆ। ਇਹ ਸਰਕਾਰ ਆਪਦੇ ਬਲਬੂਤੇ 'ਤੇ ਕਦੇ ਵੀ ਇਸ ਸਰਕਾਰ ਨੇ ਜਾਂ ਮੈਨੇਜਮੈਂਟ ਨੇ ਸਮੇਂ ਤੋਂ ਸਮਾਂ ਕੱਢ ਕੇ ਸਾਡੀ ਤਨਖਾਹ ਨਹੀਂ ਪਾਈ।
ਜਿਵੇਂ ਕਿ ਬਾਈ ਜੀ ਪਿਛਲੇ ਦਿਨੀ ਮੁਲਾਜ਼ਮਾਂ ਨੂੰ ਇੱਥੋਂ ਚੱਕਿਆ ਗਿਆ ਸੀ, ਪ੍ਰਦਰਸ਼ਨ ਦੌਰਾਨ ਮੁਲਾਜ਼ਮਾਂ ਨੂੰ ਚੱਕਿਆ ਗਿਆ ਸੀ। ਐਸਾ ਕੀ ਉਹਨਾਂ ਨੇ ਗੁਨਾਹ ਕੀਤਾ ਸੀ? ਆਪਣੇ ਹੱਕ ਦੇ ਲਈ ਰੈਲੀ ਕਰ ਰਹੇ ਸੀ, ਆਪਣੇ ਹੱਕ ਦੇ ਲਈ ਪ੍ਰਦਰਸ਼ਨ ਲੜ ਰਹੇ ਸੀ, ਫਿਰ ਵੀ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਚੱਕਿਆ ਗਿਆ।
ਹਾਂਜੀ ਬਿਲਕੁਲ ਜੀ, ਅਸੀਂ ਨਾ ਇੱਕ ਇਹ ਅਸੀਂ ਕਿਲੋਮੀਟਰ ਬੱਸਾਂ ਦਾ ਸਾਡੇ ਸਾਥੀਆਂ ਨੇ ਪਹਿਲਾਂ ਦੱਸਿਆ ਵੀ ਜਿਹੜੀ ਕਿਲੋਮੀਟਰ ਬੱਸਾਂ ਪਾ ਰਹੇ ਸੀ, ਸਾਡੇ ਮਹਿਕਮੇ ਦਾ ਨਿੱਜੀਕਰਨ ਕਰ ਰਹੇ ਸੀ, ਅਸੀਂ ਉਹਨਾਂ ਦੇ ਵਿਰੋਧ ਦੇ ਵਿੱਚ 28 ਤਰੀਕ ਨੂੰ, ਪਿਛਲੇ ਮਹੀਨੇ 28 ਤਰੀਕ ਨੂੰ ਗੇਟ ਰੈਲੀ ਕਰਨੀ ਸੀ। ਗੇਟ ਰੈਲੀ ਦਾ ਟਾਈਮ ਸਾਡਾ 10-11 ਵਜੇ ਦਾ ਸੀ। ਅਸੀਂ ਕੋਈ ਧਰਨਾ ਮੁਜ਼ਾਹਰਾ ਵੀ ਹੜਤਾਲ ਨਹੀਂ ਕਰਨੀ ਸੀ, ਸਿਰਫ ਗੇਟ ਰੈਲੀ ਕਰਨੀ ਸੀ।
ਸਰਕਾਰ ਨੇ ਆਪਦੀ ਸਰਕਾਰ ਨਿੱਜੀਕਰਨ ਤੇ ਤੁਲੀ ਹੋਈ ਸੀ। ਇਹ ਧੱਕੇ ਨਾਲ ਕਿਲੋਮੀਟਰਾਂ ਬੱਸਾਂ ਪਾਉਣ ਵਾਸਤੇ ਸਾਡੇ ਸਾਥੀਆਂ ਨੂੰ ਘਰਾਂ ਚੋਂ ਚੱਕ ਕੇ, ਘਰਾਂ ਦੇ ਵਿੱਚ ਬੈਠਿਆਂ ਨੂੰ ਚੱਕ ਕੇ 307 ਦੇ ਪਰਚੇ ਪਾਤੇ ਸੀ ਸਾਡੇ, ਜਿਹੜੇ ਕਿ ਅੱਜ ਵੀ ਸਾਡੇ ਸਾਥੀ 12 ਸਾਥੀ ਸੰਗਰੂਰ ਜੇਲ੍ਹ ਦੇ ਵਿੱਚ ਬੰਦ ਨੇ। 2 ਮਹੀਨੇ ਲਗਾਤਾਰ ਹੋ ਗਏ ਤੇ ਉਹ ਜੇਲ੍ਹਾਂ ਦੇ ਵਿੱਚ ਬੈਠੇ ਆ। ਉਹਨਾਂ ਨੂੰ ਬਾਹਰ ਕਢਾਉਣ ਵਾਸਤੇ, ਸਾਡੀਆਂ ਮੰਗਾਂ ਮਨਵਾਉਣ ਵਾਸਤੇ, ਜਿਹੜੀਆਂ ਮੰਨੀਆਂ ਉਹ ਲਾਗੂ ਕਰਾਉਣ ਵਾਸਤੇ ਅੱਜ ਜਿਹੜੀ ਅਸੀਂ ਗੇਟ ਰੈਲੀ ਕੀਤੀ ਹੈ ਜੀ।
ਬਈ ਜਦੋਂ ਸਰਕਾਰ ਸੱਤਾ ਦੇ ਵਿੱਚ ਆਈ ਸੀ ਤਾਂ ਕਹਿੰਦੀ ਸੀ ਕਿ ਅਸੀਂ ਧਰਨੇ ਨਹੀਂ ਲੱਗਣ ਦੇਣੇ, ਅਸੀਂ ਧਰਨੇ ਲੱਗਣ ਹੀ ਨਹੀਂ ਦੇਣੇ, ਇਹੋ ਜਿਹਾ ਮਾਹੌਲ ਸਿਰਜ ਦੇਣਾ ਪੰਜਾਬ ਦੇ ਵਿੱਚ। ਪਰ ਜਦੋਂ ਦੀ ਇਹ ਸਰਕਾਰ ਹੈ, ਮੈਨੂੰ ਲੱਗਦਾ ਕਿ ਧਰਨੇ ਸਭ ਤੋਂ ਵੱਧ ਇਸ ਸਰਕਾਰ 'ਚ ਲੱਗ ਰਹੇ ਨੇ।
ਦੇਖੋ ਜੀ, ਝੂਠ ਤਪਾਣ ਮਾਰਿਆ ਸੀ, ਅਸੀਂ ਇਹਨਾਂ ਦੀਆਂ ਗੱਲਾਂ 'ਚ ਆ ਗਏ, ਜਿਵੇਂ ਮਾਨ ਸਾਹਿਬ ਦੇ ਜੁਮਲੇ ਕਹਿ ਲਓ। ਤੇ ਇਹ ਕਹਿੰਦੇ ਸੀ ਵੀ ਕੋਈ ਧਰਨਾ ਮੁਜ਼ਾਹਰਾ ਨਹੀਂ ਹੋਊਗਾ, ਬੱਚੇ ਕੈਨੇਡਾ ਤੋਂ ਵਾਪਸ ਮੁੜ ਆਉਣਗੇ ਜੀ, ਇੱਥੇ ਰੁਜ਼ਗਾਰ ਦੇਵਾਂਗੇ ਜੀ। ਐਸਾ ਕੁਝ ਨਹੀਂ ਹੋਇਆ ਜੀ। ਅਸੀਂ ਤੁਹਾਡੇ ਸਾਹਮਣੇ ਖੜੇ ਹਾਂ, ਅਸੀਂ 20 ਸਾਲਾਂ ਤੋਂ ਕੱਚੇ ਹਾਂ ਜੀ। ਆਊਟਸੋਰਸਿੰਗ ਰਾਹੀਂ ਅਸੀਂ ਆਊਟਸੋਰਸਿੰਗ ਰਾਹੀਂ ਭਰਤੀ ਹੋਏ ਹਾਂ। 20 ਸਾਲ ਹੋ ਗਏ ਸਾਨੂੰ ਲੜਾਈ ਲੜਦਿਆਂ ਨੂੰ। ਸਮੇਂ-ਸਮੇਂ ਸਰਕਾਰਾਂ ਬਦਲਦੀਆਂ ਰਹਿੰਦੀਆਂ, ਲਾਰੇ ਲੱਪੇ ਲਾਉਂਦੀਆਂ ਰਹਿੰਦੀਆਂ। ਪਿਛਲੀਆਂ ਸਰਕਾਰਾਂ 'ਚ ਤੇ ਇਹ ਸਰਕਾਰ ਦੇ ਵਿੱਚ ਕੋਈ ਫਰਕ ਨਹੀਂ ਜੀ। ਇਹਨਾਂ ਨੇ ਤਾਂ ਉਦੋਂ ਵੀ ਜ਼ਿਆਦਾ ਸਾਡੇ ਤੇ ਤਸ਼ੱਦਦ ਢਾਇਆ। ਦੇਖੋ, ਉਹਨਾਂ ਦੇ ਇੰਨੇ ਇੰਨੇ ਪਰਚੇ ਨਹੀਂ ਸਾਡੇ ਤੇ ਦਰਜ ਕੀਤੇ ਸੀ ਜਿੰਨੇ ਇਹਨਾਂ ਨੇ ਸਾਡੇ ਸਿਰ ਤੱਕ ਪਾੜ ਤੇ, ਸਾਨੂੰ ਕੁੱਟ-ਕੁੱਟ ਕੇ ਨੰਗੇ ਕਰਤਾ ਇਹਨਾਂ ਨੇ। ਤੇ ਅੱਜ ਵੀ ਸਾਡੇ ਸਾਥੀ ਜੇਲ੍ਹਾਂ 'ਚ ਬੈਠੇ ਆ। ਐਡਾ ਅਸੀਂ ਇਹਨਾਂ ਦਾ ਕੀ ਸਰਕਾਰ ਦਾ ਮਾੜਾ ਕੀਤਾ ਸੀ? ਅਸੀਂ ਆਪਦੇ ਹੱਕ ਮੰਗਦੇ ਹਾਂ ਜੀ, ਹੱਕ ਮੰਗ ਸਕਦੇ ਹਾਂ ਅਸੀਂ। ਪਰ ਇਹ ਬਿਲਕੁਲ ਝੂਠ ਮਾਰ ਕੇ ਸਰਕਾਰ ਬਣਾਈ ਸੀ। ਕੋਈ ਵੀ ਬੰਦਾ ਇਹਨਾਂ ਨੇ ਸਾਡੇ ਡਿਪਾਰਟਮੈਂਟ 'ਚ ਤਾਂ ਪੱਕਾ ਕੀਤਾ ਨਹੀਂ ਜੀ। ਹੋਰ ਹੁਣ ਤੁਸੀਂ ਦੇਖ ਲਓ ਵੀ ਕਿੱਥੇ ਕੀਤੇ ਇਹਨਾਂ ਨੇ ਪੱਕੇ, ਕਿਤੇ ਨਹੀਂ ਕੀਤਾ ਕੋਈ ਬੰਦਾ ਪੱਕਾ। ਝੂਠ ਮਾਰ ਕੇ ਆਏ ਸੀ ਜੀ। ਹੁਣ ਇਹਨਾਂ ਦਾ 1 ਸਾਲ ਰਹਿ ਗਿਆ। ਅਸੀਂ ਤਾਂ ਮਾਨ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਦੇਖੋ, ਅਸੀਂ ਬੱਸਾਂ ਦੇ ਵਿੱਚ ਟੋਪੀਆਂ ਲੈ ਕੇ ਪ੍ਰਚਾਰ ਕੀਤਾ ਸੀ ਇਹਨਾਂ ਦਾ, ਪਰ ਸਾਡੀ ਇਹਨਾਂ ਨੇ ਸੁਣਵਾਈ ਨਹੀਂ ਕੀਤੀ। ਉਲਟਿਆ ਸਾਡੇ ਤੇ ਅੰਨਾ ਤਸ਼ੱਦਦ ਢਾਇਆ ਇਹਨਾਂ ਨੇ। ਸਾਡੇ ਸਾਥੀ ਇੰਨੇ ਕੁੱਟੇ, ਇੰਨੇ ਜਲੀਲ ਕੀਤੇ ਤੇ ਅੱਜ ਵੀ ਉਹ ਸਾਡੇ ਸਾਥੀ ਜੇਲ੍ਹਾਂ 'ਚ ਬੈਠੇ ਆ।
ਵੀ ਟਰਾਂਸਪੋਰਟ ਮੰਤਰੀ ਨਾਲ ਮੀਟਿੰਗ ਕਿੰਨੀ ਵਾਰ ਹੋ ਚੁੱਕੀ ਹੈ?
ਆਪਣੀਆਂ 56 ਮੀਟਿੰਗਾਂ ਹੋ ਚੁੱਕੀਆਂ ਜੀ ਫਿਲਹਾਲ। ਜੋ ਸਾਡੇ ਟਰਾਂਸਪੋਰਟ ਮੰਤਰੀ ਜੀ ਕਹਿੰਦੇ ਆ ਕਿ ਆਓ ਜੀ, ਦਰਵਾਜ਼ਾ ਖੁੱਲ੍ਹਾ ਤੇ ਸਾਡੇ ਨਾਲ ਗੱਲਬਾਤ ਕਰੋ ਤੇ ਆਪਣੇ ਮਸਲਿਆਂ ਦੇ ਹੱਲ ਲੈ ਜਾਓ, ਪਰ ਮਾਣਯੋਗ ਟਰਾਂਸਪੋਰਟ ਮੰਤਰੀ ਜੀ ਦੇ ਅਸੀਂ ਤਾਂ ਹੁਣ ਪਿਛਲੇ ਦਿਨਾਂ ਤੋਂ ਦੇਖ ਰਹੇ ਹਾਂ ਕਿ ਸ਼ਾਇਦ ਚੈਨਲ ਹੀ ਆਪਣੇ ਆ, ਉਹਨਾਂ ਦੇ ਜੋ ਉਹਨਾਂ ਨੇ ਜਲੀਲਤਾ ਕਰਨੀ ਹੁੰਦੀ ਹੈ, ਜਾਂ ਹੀ ਤਾਂ ਚਾਹੇ ਤਾਂ ਉਹ ਜੋ ਵੀ ਸਾਡਾ ਕੰਮ ਹੈ PRTC ਦਾ ਹੋਵੇ, ਚਾਹੇ ਪਨਬੱਸ ਦਾ ਹੋਵੇ, ਜੇਕਰ ਉਹਨਾਂ ਕੋਲ ਮੰਗਾਂ ਲੈ ਕੇ ਜਾਂਦਾ ਜਾਂ ਉਹਨਾਂ ਕੋਲ ਗੱਲਬਾਤ ਲਈ ਜਾਂਦਾ ਜਾਂ ਸਾਡੀ ਜਥੇਬੰਦੀ ਦੇ ਲੀਡਰ ਜੋ ਮਾਣਯੋਗ ਟਰਾਂਸਪੋਰਟ ਮੰਤਰੀ ਜੀ ਨੇ ਇਹ ਸੋਚਿਆ ਕਿ ਅੱਜ ਦੀ ਕੜੀ ਦੇ ਵਿੱਚ ਪੂਰੇ ਪੂਰੇ ਫਸੇ ਹੋਏ ਆ ਔਰ ਮੈਂ ਇਹਨਾਂ ਨੂੰ ਆਪਣੇ ਘਰ ਦੇ ਵਿੱਚ ਸੱਦ ਕੇ ਮੀਟਿੰਗ ਕਰਾਂਗਾ। ਪਹਿਲੀ ਗੱਲ ਤਾਂ ਜੋ ਮੀਟਿੰਗ ਵਾਲਾ ਸਿਸਟਮ ਹੈ ਉਹ ਆਪਣੇ ਘਰਾਂ ਦੇ ਵਿੱਚ ਨਹੀਂ ਮਾਣਯੋਗ ਜੀ, ਉਹ ਦਫ਼ਤਰਾਂ ਦੇ ਵਿੱਚ ਜਾਂ ਚੰਡੀਗੜ੍ਹ ਦੇ ਵਿੱਚ ਜਾਂ ਚੰਡੀਗੜ੍ਹ ਦੇ ਸੈਕਟਰਾਂ ਦੇ ਵਿੱਚ ਹੋਇਆ ਕਰਦਾ, ਘਰਾਂ 'ਚ ਨਹੀਂ ਹੋਇਆ ਕਰਦਾ।
ਜਿੱਥੇ ਪਬਲਿਕ ਦਾ ਆਉਣ ਜਾਣ ਹੋਵੇ, ਉੱਥੇ ਬਿਠਾ ਕੇ ਸਾਡੇ ਆਗੂ ਸਾਹਿਬਾਨਾਂ ਨੂੰ ਉੱਥੇ ਇੱਕ ਹਿਸਾਬ ਨਾਲ ਆਪਾਂ ਕਹਿ ਲਈਏ ਕਿ ਹਾਈਜੈਕ ਕਰ ਲੈਣਾ ਤੇ ਉਸ ਤੋਂ ਬਾਅਦ ਮੀਟਿੰਗ ਦਾ ਮਾਹੌਲ ਸਿਰਜ ਕੇ ਤੇ ਪੂਰਾ ਉਹਨਾਂ ਦੇ ਦਬਾਅ ਬਣਾ ਕੇ ਉਸ ਮੀਟਿੰਗ ਨੂੰ ਮੀਟਿੰਗ ਬਣਾਈ। ਤੇ ਉਸ ਤੋਂ ਬਾਅਦ ਜੋ ਗੱਲ ਮੰਤਰੀ ਸਾਹਿਬ ਨੇ ਕਹੀ ਸੀ ਕਿ ਤੁਸੀਂ ਜਾ ਕੇ ਬੱਸਾਂ ਚਲਾਓ ਤੇ ਅਸੀਂ ਤੁਹਾਡੇ ਸਾਥੀ ਨਾਲ ਦੀ ਨਾਲ ਬਾਹਰ ਕਰਦੇ ਜਾਂਦੇ ਹਾਂ ਤੇ ਵੀ ਤੁਹਾਡੇ ਸਾਥੀ ਬਾਹਰ ਆਉਂਦੇ ਜਾਣਗੇ ਜੇਲ੍ਹਾਂ ਚੋਂ, ਪਰਚੇ ਤੁਹਾਡੇ ਕੈਂਸਲ ਕੀਤੇ ਜਾਂਦੇ ਆ, ਤੁਸੀਂ ਬੱਸਾਂ ਚਲਾਓ ਜਾ ਕੇ। ਪਰ ਹੋਇਆ ਕਿ ਉਸ ਦੇ ਉਲਟ ਨਾ ਹੀ ਤਾਂ ਸਾਥੀਆਂ ਨੂੰ ਛੱਡਿਆ ਗਿਆ ਤੇ ਉਸ ਤੋਂ ਬਾਅਦ ਸਾਨੂੰ ਮਜਬੂਰਨ ਇੱਕ ਦਿਨ ਹੜਤਾਲ ਵੀ ਰੱਖਣੀ ਪਈ। ਮੰਤਰੀ ਸਾਹਿਬ ਆਪਣੇ ਕਹੇ ਤੋਂ ਭੱਜਦੇ ਆ ਔਰ ਵਾਰ-ਵਾਰ ਆਪਣੀਆਂ ਮੰਗਾਂ ਦੇ, ਸਾਡੀਆਂ ਜੋ ਮਸਲਿਆਂ ਦੇ ਹੱਲ ਹੈ ਜਾਂ ਗੱਲਬਾਤ ਹੈ, ਉਹਨੂੰ ਸਾਡੇ ਨਾਲ ਕਰ ਲੈਣਾ ਔਰ ਉਸ ਤੋਂ ਬਾਅਦ ਭੱਜ ਜਾਣਾ, ਇਹ ਕੋਈ ਸਰਕਾਰ ਦਾ ਕੰਮ ਨਹੀਂ ਹੁੰਦਾਗਾ।